ਭਾਵੇਂ ਭੁੱਖੇ ਮਰ ਜਾਣਾ, ਪਰ ਸ਼ਰਾਧਾਂ ਵਿੱਚ ਭੁੱਲ ਕੇ ਵੀ ਨਾ ਕਰਨਾ ਇਹ ਪੰਜ ਕੰਮ, ਨਹੀਂ ਤਾਂ ਪਿੱਤਰਾਂ ਦਾ ਲੱਗ ਸਕਦਾ ਹੈ ਸ਼ਰਾਪ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ਰਾਧਾਂ ਵਿੱਚ ਇਹ ਪੰਜ ਕੰਮ ਭੁੱਲ ਕੇ ਵੀ ਨਾ ਕਰਨਾ, ਨਹੀਂ ਤਾਂ ਸਿਰਫ ਦੇਵੀ ਲਕਸ਼ਮੀ ਨਹੀਂ ਸਗੋਂ ਤੁਹਾਡੇ ਪਿੱਤਰ ਵੀ ਤੁਹਾਡੇ ਨਾਲ ਨਾਰਾਜ਼ ਹੋਣਗੇ। ਘਰ ਵਿੱਚ ਗਰੀਬੀ ਅਤੇ ਕੰਗਾਲੀ ਆ ਜਾਵੇਗੀ, ਘਰ ਪੂਰੀ ਤਰ੍ਹਾਂ ਦਿਵਾਲੀਆ ਹੋਣ ਦੇ ਕੰਢੇ ਤੇ ਆ ਜਾਵੇਗਾ ਅਤੇ ਜ਼ਿੰਦਗੀ ਵਿੱਚ ਕਦੇ ਵੀ ਸੁੱਖ ਸ਼ਾਂਤੀ ਨਹੀਂ ਆਵੇਗੀ। ਘਰ ਦੀ ਖੁਸ਼ੀ ਚਲੀ ਜਾਵੇਗੀ, ਦੌਲਤ ਦਰਵਾਜ਼ੇ ਤੋਂ ਵਾਪਸ ਮੁੜ ਜਾਵੇਗੀ ਅਤੇ ਤੁਹਾਨੂੰ ਵਾਰ-ਵਾਰ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ। ਪਿੱਤਰ ਪੱਖ ਦੀ ਮਹੱਤਤਾ ਸਾਰੇ ਵਰਤਾਂ ਵਿੱਚੋਂ ਸਭ ਤੋਂ ਵੱਧ ਹੁੰਦੀ ਹੈ। ਜੇਕਰ ਇਸ ਪਵਿੱਤਰ ਸਮੇਂ ਵਿੱਚ ਕੋਈ ਔਰਤ ਜਾਂ ਮਰਦ ਬਿਨਾਂ ਗਿਆਨ ਦੇ ਇਹ ਪੰਜ ਗਲਤੀਆਂ ਕਰਦਾ ਹੈ ਤਾਂ ਉਸਦੇ ਵੰਸ਼ ਤੋਂ ਪੁਰਖਿਆਂ ਦਾ ਆਸ਼ੀਰਵਾਦ ਖੋਹ ਲਿਆ ਜਾਂਦਾ ਹੈ। ਗਰੀਬੀ ਦਾ ਪ੍ਰਭਾਵ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਰਹਿ ਸਕਦਾ ਹੈ। ਇਸ ਵਾਰ ਕਈ ਸਾਲਾਂ ਬਾਅਦ ਅਜਿਹਾ ਸੰਜੋਗ ਹੋ ਰਿਹਾ ਹੈ ਜਦੋਂ ਪਿੱਤਰ ਪੱਖ ਵਿੱਚ ਸਿੱਧੀ ਯੋਗ ਅਤੇ ਅੰਮ੍ਰਿਤ ਸਿੱਧੀ ਯੋਗ ਇੱਕ ਸ਼ਾਨਦਾਰ ਸੁਮੇਲ ਬਣ ਰਹੇ ਹਨ। ਜੋ ਵੀ ਭਗਤ ਇਸ ਸਮੇਂ ਦੇ ਦੌਰਾਨ ਪੂਰੀ ਸ਼ਰਧਾ ਨਾਲ ਸ਼ਰਾਧ, ਤਰਪਣ ਅਤੇ ਦਾਨ ਕਰੇਗਾ, ਉਸ ਦਾ ਜੀਵਨ ਧਨ ਨਾਲ ਭਰ ਜਾਵੇਗਾ ਅਤੇ ਪੁਰਖਿਆਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹੇਗਾ। ਪਰ ਨਾਲ ਹੀ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਪਿੱਤਰ ਪੱਖ ਵਿੱਚ ਕੁਝ ਅਜਿਹੇ ਕੰਮ ਵੀ ਹਨ ਜਿਨ੍ਹਾਂ ਦੀ ਸਖਤ ਮਨਾਹੀ ਹੁੰਦੀ ਹੈ। ਜੇਕਰ ਤੁਸੀਂ ਗਲਤੀ ਨਾਲ ਵੀ ਇਹ ਕੰਮ ਕਰਦੇ ਹੋ ਤਾਂ ਪੁਰਖੇ ਗੁੱਸੇ ਹੋ ਜਾਂਦੇ ਹਨ ਅਤੇ ਘਰ ਵਿੱਚ ਭੋਜਨ ਅਤੇ ਧਨ ਦਾ ਆਸ਼ੀਰਵਾਦ ਰੁਕ ਜਾਂਦਾ ਹੈ। ਖਾਸ ਕਰਕੇ ਪਰਿਵਾਰ ਦੇ ਮੁਖੀ ਨੂੰ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਪਿੱਤਰ ਪੱਖ ਦੇ ਇਹਨਾਂ ਪਵਿੱਤਰ ਦਿਨਾਂ ਵਿੱਚ ਸਾਡੇ ਪੁਰਖ ਖੁਦ ਧਰਤੀ ਤੇ ਆਉਂਦੇ ਹਨ ਅਤੇ ਆਪਣੇ ਵੰਸ਼ਜਾਂ ਦੇ ਘਰਾਂ ਦੇ ਦਰਸ਼ਨ ਕਰਦੇ ਹਨ ਅਤੇ ਦੇਖਦੇ ਹਨ ਕਿ ਉਹਨਾਂ ਲਈ ਨਿਰਧਾਰਤ ਕੀਮਤ ਇੱਕੋ ਜਿਹੀ ਹੈ: ਸਤਿਕਾਰ, ਵਿਸ਼ਵਾਸ ਅਤੇ ਸ਼ਰਧਾ। ਪਰ ਜੇਕਰ ਇਸ ਸਮੇਂ ਅਸੀਂ ਇਸ ਦਾ ਥੋੜ੍ਹਾ ਜਿਹਾ ਵੀ ਧਿਆਨ ਨਹੀਂ ਰੱਖਦੇ ਤਾਂ ਅਸੀਂ ਕੁਝ ਨਹੀਂ ਕਰ ਸਕਾਂਗੇ। ਜੇਕਰ ਲਾਪਰਵਾਹੀ ਹੁੰਦੀ ਹੈ ਤਾਂ ਪੁਰਖੇ ਦਰਵਾਜ਼ੇ ਤੋਂ ਵਾਪਸ ਹੋ ਜਾਂਦੇ ਹਨ ਅਤੇ ਬਿਨਾਂ ਭੋਜਨ ਜਾਂ ਪਾਣੀ ਲਏ ਵਾਪਸ ਜਾ ਜਾਂਦੇ ਹਨ ਅਤੇ ਇਹ ਘਰ ਵਿੱਚ ਗਰੀਬੀ, ਦਰਦ ਅਤੇ ਦੁੱਖ ਦਾ ਕਾਰਨ ਬਣ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੇ ਪੂਰਵਜ ਗੁੱਸੇ ਹੁੰਦੇ ਹਨ ਤਾਂ ਘਰ ਦੀ ਦੌਲਤ, ਲਕਸ਼ਮੀ ਅਤੇ ਖੁਸ਼ਹਾਲੀ ਵੀ ਹੌਲੀ-ਹੌਲੀ ਚਲੀ ਜਾਂਦੀ ਹੈ। ਇਸ ਲਈ ਇਸ ਸਮੇਂ ਹਰ ਵਿਅਕਤੀ ਨੂੰ ਬਹੁਤ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਪੂਰੀ ਸ਼ਰਧਾ ਨਾਲ ਸ਼ਰਾਧ, ਤਰਪਣ ਅਤੇ ਦਾਨ ਕਰਕੇ ਆਪਣੇ ਪੁਰਖਾਂ ਨੂੰ ਸੰਤੁਸ਼ਟ ਕਰਨਾ ਚਾਹੀਦਾ ਹੈ, ਕਿਉਂਕਿ ਪੁਰਖਾਂ ਦੇ ਆਸ਼ੀਰਵਾਦ ਤੋਂ ਬਿਨਾਂ ਜੀਵਨ ਵਿੱਚ ਖੁਸ਼ੀ ਅਤੇ ਸਫਲਤਾ ਪ੍ਰਾਪਤ ਕਰਨਾ ਸੰਭਵ ਨਹੀਂ ਹੁੰਦਾ। ਤਾਂ ਆਓ ਜਾਣਦੇ ਹਾਂ ਉਹ ਪੰਜ ਕੰਮ ਕੀ ਹਨ ਜੋ ਪਿੱਤਰ ਪੱਖ ਦੇ ਦਿਨਾਂ ਵਿੱਚ ਗਲਤੀ ਨਾਲ ਵੀ ਨਹੀਂ ਕਰਨੇ ਚਾਹੀਦੇ, ਨਹੀਂ ਤਾਂ ਤੁਸੀਂ ਪੁੰਨ ਦੀ ਬਜਾਏ ਪਾਪ ਦੇ ਭਾਗੀਦਾਰ ਬਣ ਜਾਂਦੇ ਹੋ। ਇਸ ਤੋਂ ਪਹਿਲਾਂ ਆਓ ਜਾਣਦੇ ਹਾਂ ਕਿ ਦੋ ਹਜ਼ਾਰ ਪੱਚੀ ਵਿੱਚ ਪਿੱਤਰ ਪੱਖ ਕਦੋਂ ਸ਼ੁਰੂ ਅਤੇ ਸਮਾਪਤ ਹੋਵੇਗਾ ਅਤੇ ਸਾਨੂੰ ਹਰ ਰੋਜ਼ ਆਪਣੇ ਪੁਰਖਾਂ ਦੀ ਪੂਜਾ ਕਿਵੇਂ ਕਰਨੀ ਚਾਹੀਦੀ ਹੈ। ਤਾਂ ਆਓ ਜਾਣਦੇ ਹਾਂ ਕਿ ਪਿੰਡਦਾਨ ਕਿਵੇਂ ਕਰਨਾ ਹੈ, ਇਸ ਬਾਰੇ ਪੂਰੀ ਜਾਣਕਾਰੀ। ਫਿਰ ਅਸੀਂ ਅੱਗੇ ਜਾਣਾਂਗੇ ਕਿ ਉਹ ਪੰਜ ਕੰਮ ਕਿਹੜੇ ਹਨ ਜੋ ਗਲਤੀ ਨਾਲ ਵੀ ਸਾਨੂੰ ਨਹੀਂ ਕਰਨੇ ਚਾਹੀਦੇ।
ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਿੱਤਰ ਪੱਖ ਐਤਵਾਰ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਗਿਆ ਹੈ ਅਤੇ ਇਹ ਐਤਵਾਰ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਰਬ ਪਿਤਰੀ ਅਮਾਵਸਿਆ ਨੂੰ ਖਤਮ ਹੋਵੇਗਾ, ਯਾਨੀ ਕਿ ਸਾਨੂੰ ਪੂਰੇ ਪੰਦਰਾਂ ਦਿਨਾਂ ਲਈ ਸ਼ਰਾਧ, ਤਰਪਣ ਅਤੇ ਪਿੰਡਦਾਨ ਕਰਕੇ ਆਪਣੇ ਪੁਰਖਿਆਂ ਨੂੰ ਯਾਦ ਕਰਨ ਦਾ ਮੌਕਾ ਮਿਲੇਗਾ। ਖਾਸ ਗੱਲ ਇਹ ਹੈ ਕਿ ਇਸ ਵਾਰ ਪਿੱਤਰ ਪੱਖ ਦੀ ਸ਼ੁਰੂਆਤ ਵਾਲੇ ਦਿਨ ਪੂਰਨਮਾਸ਼ੀ ਅਤੇ ਚੰਦਰ ਗ੍ਰਹਿਣ ਦਾ ਸੁਮੇਲ ਹੋ ਰਿਹਾ ਹੈ, ਜੋ ਇਸ ਸਮੇਂ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾ ਦੇਵੇਗਾ। ਇਸ ਲਈ ਹਿੰਦੂ ਧਰਮ ਵਿੱਚ ਪਿੱਤਰ ਪੱਖ ਅਤੇ ਪਿੰਡਦਾਨ ਦਾ ਮਹੱਤਵ ਬਹੁਤ ਵੱਧ ਹੁੰਦਾ ਹੈ। ਜੇਕਰ ਤੁਸੀਂ ਆਪਣੇ ਪੁਰਖਿਆਂ ਨੂੰ ਪੂਰੀ ਸ਼ਰਧਾ ਨਾਲ ਖੁਸ਼ ਕਰਦੇ ਹੋ ਤਾਂ ਤੁਹਾਡੇ ਘਰ ਤੋਂ ਨਕਾਰਾਤਮਕਤਾ ਹਮੇਸ਼ਾ ਲਈ ਖਤਮ ਹੋ ਜਾਵੇਗੀ ਅਤੇ ਘਰ ਵਿੱਚ ਖੁਸ਼ਹਾਲੀ ਆਵੇਗੀ, ਕਿਉਂਕਿ ਤੁਹਾਡੇ ਪੁਰਖੇ ਤੁਹਾਡੇ ਤੋਂ ਖੁਸ਼ ਹੁੰਦੇ ਹਨ। ਇਸ ਲਈ ਇਸ ਦਿਨ ਸਾਨੂੰ ਆਪਣੇ ਪੁਰਖਿਆਂ ਦੀ ਪੂਜਾ ਕਰਨੀ ਪੈਂਦੀ ਹੈ। ਸਾਨੂੰ ਇਹ ਹਰ ਰੋਜ਼ ਕਰਨਾ ਪੈਂਦਾ ਹੈ, ਪਰ ਸ਼ੁਭ ਸਮਾਂ ਕੀ ਹੈ, ਕਿਉਂਕਿ ਸ਼ੁਭ ਸਮੇਂ ਵਿੱਚ ਕੀਤਾ ਗਿਆ ਕੰਮ ਹਮੇਸ਼ਾ ਹੀ ਲਾਭ ਦਿੰਦਾ ਹੈ। ਤਾਂ ਆਓ ਜਾਣਦੇ ਹਾਂ ਕਿ ਸ਼ਾਸਤਰਾਂ ਦੇ ਅਨੁਸਾਰ ਪਿੱਤਰ ਪੱਖ ਵਿੱਚ ਸ਼ਰਾਧ ਅਤੇ ਤਰਪਣ ਕਰਨ ਦਾ ਸਭ ਤੋਂ ਵਧੀਆ ਸਮਾਂ ਦੁਪਹਿਰ ਦਾ ਹੈ। ਇਸ ਵਿੱਚ ਵੀ ਕੁਤੁਬ ਮਹੂਰਤ ਅਤੇ ਰੋਹਿਣੀ ਮਹੂਰਤ ਨੂੰ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ। ਇਸ ਸਮੇਂ ਪੁਰਖਿਆਂ ਨੂੰ ਪਾਣੀ, ਤੇਲ, ਚੌਲ ਅਤੇ ਪਿੰਡ ਦਾਨ ਚੜ੍ਹਾਏ ਜਾਂਦੇ ਹਨ। ਦੋ ਹਜ਼ਾਰ ਪੱਚੀ ਵਿੱਚ ਸੱਤ ਸਤੰਬਰ ਅਤੇ ਇੱਕੀ ਸਤੰਬਰ ਨੂੰ ਇਹ ਸਮੇਂ ਦੁਪਹਿਰ ਬਾਰਾਂ ਵਜੇ ਦੇ ਆਸ-ਪਾਸ ਹੋਵੇਗਾ। ਇਸ ਲਈ ਇਹਨਾਂ ਸਮਿਆਂ 'ਤੇ ਸ਼ਰਾਧ ਅਤੇ ਤਰਪਣ ਕਰਨ ਦੀ ਕੋਸ਼ਿਸ਼ ਕਰੋ। ਇਸ ਦੇ ਨਾਲ ਹੀ ਤੁਹਾਨੂੰ ਆਪਣੇ ਪੁਰਖਾਂ ਦੀ ਸੰਤੁਸ਼ਟੀ ਲਈ ਆਪਣੇ ਘਰ ਵਿੱਚ ਰੋਜ਼ਾਨਾ ਹੀ ਪੂਜਾ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਵੀ ਜਾਣਦੇ ਹੋ ਕਿ ਰੋਜ਼ਾਨਾ ਪੂਜਾ ਕਿਵੇਂ ਕਰਨੀ ਹੈ, ਤਾਂ ਆਓ ਜਾਣਦੇ ਹਾਂ ਕਿ ਪਿੱਤਰ ਪੱਖ ਦੇ ਹਰ ਦਿਨ ਸਵੇਰੇ ਜਲਦੀ ਉੱਠੋ, ਇਸ਼ਨਾਨ ਕਰੋ, ਸਾਫ਼ ਸੁਥਰੇ ਕੱਪੜੇ ਪਾਓ, ਘਰ ਦੇ ਪਵਿੱਤਰ ਸਥਾਨ ਜਾਂ ਵਿਹੜੇ ਵਿੱਚ ਕੁਸ਼ਨ ਫੈਲਾ ਕੇ ਆਪਣੇ ਪੁਰਖਾਂ ਦੀ ਦਿਸ਼ਾ ਭਾਵ ਦੱਖਣ ਵੱਲ ਮੂੰਹ ਕਰਕੇ ਬੈਠ ਜਾਓ ਤੇ ਤਿਲ, ਕੁਸ਼ ਅਤੇ ਪਾਣੀ ਮਿਲਾ ਕੇ ਤਰਪਣ ਕਰੋ ਅਤੇ ਪੁਰਖਾਂ ਦਾ ਨਾਮ ਲੈ ਕੇ ਉਹਨਾਂ ਨੂੰ ਪਾਣੀ ਚੜ੍ਹਾਓ। ਇਸ ਤੋਂ ਬਾਅਦ ਪਿੰਡ ਦਾਨ ਕਰੋ ਅਤੇ ਬ੍ਰਾਹਮਣਾਂ ਜਾਂ ਲੋੜਵੰਦਾਂ ਨੂੰ ਖੁਆਓ। ਹਰ ਰੋਜ਼ ਗਾਵਾਂ, ਕੁੱਤਿਆਂ ਅਤੇ ਕੀੜੀਆਂ ਨੂੰ ਵੀ ਖੁਆਓ, ਕਿਉਂਕਿ ਉਹਨਾਂ ਨੂੰ ਪੁਰਖਿਆਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਸਮੇਂ ਦੇ ਦੌਰਾਨ ਤਰਪਣ, ਸ਼ਰਾਧ ਅਤੇ ਪਿੰਡਦਾਨ ਕਰਨ ਨਾਲ ਪੂਰਵਜਾਂ ਨੂੰ ਮੁਕਤੀ ਮਿਲਦੀ ਹੈ ਅਤੇ ਵਿਅਕਤੀ ਨੂੰ ਪੁੱਤਰ ਦੋਸ਼ ਤੋਂ ਵੀ ਛੁਟਕਾਰਾ ਮਿਲਦਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਮੌਤ ਤੋਂ ਬਾਅਦ ਯਮਰਾਜ ਮ੍ਰਿਤਕ ਵਿਅਕਤੀ ਦੀ ਆਤਮਾ ਨੂੰ ਪੰਦਰਾਂ ਜਾਂ ਸੋਲਾਂ ਦਿਨਾਂ ਲਈ ਮੁਕਤ ਕਰਦਾ ਹੈ, ਤਾਂ ਜੋ ਆਪਣੇ ਰਿਸ਼ਤੇਦਾਰਾਂ ਕੋਲ ਜਾ ਸਕੇ ਅਤੇ ਤਰਪਣ ਪ੍ਰਾਪਤ ਕਰ ਸਕਣ। ਇਹਨਾਂ ਪੰਦਰਾਂ ਦਿਨਾਂ ਵਿੱਚ ਪਿੱਤਰ ਰਿਸ਼ਤੇਦਾਰਾਂ ਨੂੰ ਪਿੰਡਦਾਨ ਅਤੇ ਸ਼ਰਧਾ ਭੇਟ ਕਰਨ ਤੋਂ ਬਾਅਦ ਆਪਣਾ ਹਿੱਸਾ ਲੈਂਦੇ ਹਨ ਅਤੇ ਫਿਰ ਸਵਰਗ ਵਿੱਚ ਵਾਪਸ ਚਲੇ ਜਾਂਦੇ ਹਨ। ਪਿੱਤਰ ਪੱਖ ਵਿੱਚ ਗਲਤੀ ਨਾਲ ਵੀ ਇਹ ਕੰਮ ਨਾ ਕਰੋ। ਨੰਬਰ ਇੱਕ, ਪਿੱਤਰ ਪੱਖ ਵਿੱਚ ਸ਼ਰਾਬ ਪੀਣਾ, ਗੁਟਕਾ ਖਾਣਾ, ਪਾਨ, ਬੈਂਗਣ, ਪਿਆਜ਼, ਲਸਣ, ਬਾਸੀ ਭੋਜਨ, ਚਿੱਟੇ ਤਿਲ, ਮੂਲੀ, ਲੌਕੀ, ਕਾਲਾ ਨਮਕ, ਸੱਤੂ, ਜੀਰਾ, ਮਸੂਰ ਦੀ ਦਾਲ, ਸਰ੍ਹੋਂ ਦਾ ਸਾਗ, ਚਣੇ ਆਦਿ ਵਰਜਿਤ ਮੰਨੇ ਜਾਂਦੇ ਹਨ। ਜੇਕਰ ਕੋਈ ਇਹਨਾਂ ਦੀ ਵਰਤੋਂ ਸ਼ਰਾਧ ਵਿੱਚ ਕਰਦਾ ਹੈ ਤਾਂ ਪਿੱਤਰ ਗੁੱਸੇ ਹੋ ਜਾਂਦੇ ਹਨ। ਨੰਬਰ ਦੋ, ਸ਼ਰਾਧ ਕਰਨ ਦੇ ਦੌਰਾਨ ਘਰੇਲੂ ਝਗੜੇ ਪੈਦਾ ਕਰਨਾ, ਬੱਚਿਆਂ ਨੂੰ ਕੁੱਟਣਾ ਜਾਂ ਝਿੜਕਣਾ, ਔਰਤਾਂ ਦਾ ਅਪਮਾਨ ਕਰਨਾ ਬਹੁਤ ਮਾੜਾ ਮੰਨਿਆ ਜਾਂਦਾ ਹੈ, ਕਿਉਂਕਿ ਉਹ ਇਹਨਾਂ ਦਿਨਾਂ ਵਾਂਗ ਆਪਣੀ ਮੁਕਤੀ ਅਤੇ ਸ਼ਾਂਤੀ ਦੀ ਉਮੀਦ ਲੈ ਕੇ ਤੁਹਾਡੇ ਘਰ ਆਉਂਦੇ ਹਨ। ਫਿਰ ਤੁਹਾਡਾ ਆਸ਼ੀਰਵਾਦ ਦੇਣ ਦੀ ਬਜਾਏ ਉਹ ਗੁੱਸੇ ਹੋ ਜਾਂਦੇ ਹਨ ਅਤੇ ਘਰ ਤੋਂ ਚਲੇ ਜਾਂਦੇ ਹਨ। ਸ਼ਰਾਧ ਪੱਖ ਦੇ ਦੌਰਾਨ ਜੋ ਪਿਤਾ ਅਤੇ ਬੱਚਿਆਂ ਨੂੰ ਪਰੇਸ਼ਾਨ ਕਰਦਾ ਹੈ, ਯਾਨੀ ਆਪਣੇ ਮਾਪਿਆਂ ਨੂੰ, ਉਹਨਾਂ ਨੂੰ ਪਿੱਤਰ ਗੁੱਸੇ ਹੋ ਜਾਂਦੇ ਹਨ ਅਤੇ ਚਲੇ ਜਾਂਦੇ ਹਨ। ਨੰਬਰ ਤਿੰਨ, ਸਵੇਰੇ ਅਤੇ ਰਾਤ ਨੂੰ ਸ਼ਰਾਧ ਕਰਨ ਨਾਲ ਪਿੱਤਰ ਗੁੱਸੇ ਹੋ ਜਾਂਦੇ ਹਨ। ਕਦੇ ਵੀ ਰਾਤ ਨੂੰ ਸ਼ਰਾਧ ਨਾ ਕਰੋ, ਕਿਉਂਕਿ ਰਾਤ ਰਾਖਸ਼ਾਂ ਦਾ ਸਮਾਂ ਹੁੰਦਾ ਹੈ। ਇਸ ਦੌਰਾਨ ਸ਼ਰਾਧ ਰਸਮਾਂ ਆਦਿ ਨਹੀਂ ਕੀਤੀਆਂ ਜਾਂਦੀਆਂ। ਸ਼ਰਾਧ ਲਈ ਸਭ ਤੋਂ ਵਧੀਆ ਸਮਾਂ ਦੁਪਹਿਰ ਦਾ ਦਿਨ ਅਤੇ ਰੋਹਿਣੀ ਦਿਨ ਹੁੰਦਾ ਹੈ। ਇਸ ਦਿਨ ਕੀਤਾ ਗਿਆ ਦਾਨ ਸਦੀਵੀ ਫਲ ਦਿੰਦਾ ਹੈ। ਪਿੱਤਰ ਪੱਖ ਦੇ ਦੌਰਾਨ ਕੋਈ ਵੀ ਸ਼ੁਭ ਕੰਮ ਨਹੀਂ ਕਰਨਾ ਚਾਹੀਦਾ, ਜਿਵੇਂ ਕਿ ਵਿਆਹ, ਘਰ-ਬਾਰ, ਦੁਕਾਨ ਖੋਲ੍ਹਣਾ ਸ਼ੁਭ ਨਹੀਂ ਮੰਨਿਆ ਜਾਂਦਾ ਤੇ ਨਾਲ ਹੀ ਕੋਈ ਨਵਾਂ ਕੰਮ ਵੀ ਨਹੀਂ ਕਰਨਾ ਚਾਹੀਦਾ ਤੇ ਪਿੱਤਰ ਪੱਖ ਦੇ ਦੌਰਾਨ ਨਵੇਂ ਕੱਪੜੇ ਵੀ ਨਹੀਂ ਪਾਉਣੇ ਚਾਹੀਦੇ ਜਾਂ ਪਹਿਨਣੇ ਚਾਹੀਦੇ, ਕਿਉਂਕਿ ਇਸ ਨਾਲ ਪਿੱਤਰ ਦੋਸ਼ ਹੁੰਦਾ ਹੈ ਅਤੇ ਕਿਸੇ ਨੂੰ ਵੀ ਝੂਠ ਨਹੀਂ ਬੋਲਣਾ ਚਾਹੀਦਾ। ਇਸ ਤੋਂ ਇਲਾਵਾ ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। ਜੂਆ ਖੇਡਣ, ਕਿਸੇ ਨੂੰ ਧੋਖਾ ਦੇਣ ਜਾਂ ਵਿਕਾਸ ਦਾ ਕਾਰੋਬਾਰ ਕਰਨ ਨਾਲ ਪੁਰਖੇ ਗੁੱਸੇ ਹੁੰਦੇ ਹਨ। ਸ਼ਰਾਧ ਪੱਖ ਦੇ ਦੌਰਾਨ ਬ੍ਰਹਮਚਾਰ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਕੋਈ ਜਾਨਵਰ ਜਾਂ ਸੰਤ ਆਦਿ ਸ਼ਰਾਧਾਂ ਦੇ ਦੌਰਾਨ ਤੁਹਾਡੇ ਦਰਵਾਜ਼ੇ ਤੇ ਆਉਂਦਾ ਹੈ ਤਾਂ ਉਸਦਾ ਕਦੇ ਵੀ ਅਪਮਾਨ ਨਾ ਕਰੋ। ਜੇਕਰ ਤੁਸੀਂ ਇਹਨਾਂ ਲੋਕਾਂ ਦਾ ਅਪਮਾਨ ਕਰਦੇ ਹੋ ਤਾਂ ਤੁਹਾਡੇ ਪਿੱਤਰ ਤੁਹਾਡੇ ਨਾਲ ਗੁੱਸੇ ਹੋ ਸਕਦੇ ਹਨ ਤੇ ਨਾਲ ਹੀ ਜੇਕਰ ਕੋਈ ਗਾਂ, ਕੁੱਤਾ ਜਾਂ ਫਿਰ ਭਿਖਾਰੀ ਘਰ ਦੇ ਦਰਵਾਜ਼ੇ ਤੇ ਆਉਂਦਾ ਹੈ ਤਾਂ ਉਹਨਾਂ ਦਾ ਵੀ ਅਪਮਾਨ ਨਾ ਕਰੋ। ਸ਼ਰਾਧ ਕਰਨ ਵਾਲੇ ਵਿਅਕਤੀ ਨੂੰ ਆਪਣੇ ਵਾਲ, ਨਹੁੰ ਅਤੇ ਦਾੜ੍ਹੀ ਮੁੰਨਵਾਉਣੀ ਨਹੀਂ ਚਾਹੀਦੀ। ਇਸ ਦੇ ਦੌਰਾਨ ਤਰਪਣ ਲਈ ਕਾਲੇ ਤਿਲ ਦੀ ਵਰਤੋਂ ਕੀਤੀ ਜਾਂਦੀ ਹੈ। ਗਲਤੀ ਨਾਲ ਵੀ ਲਾਲ ਜਾਂ ਚਿੱਟੇ ਤਿਲਾਂ ਦੀ ਵਰਤੋਂ ਨਾ ਕਰੋ। ਜੋ ਵੀ ਘਰ ਦੇ ਦਰਵਾਜ਼ੇ ਤੇ ਆਉਂਦਾ ਹੈ, ਉਸ ਨੂੰ ਕਦੇ ਵੀ ਭੁੱਖਾ ਮੁੜਨ ਨਾ ਦਿਓ। ਕੁੱਤਾ, ਭਿਖਾਰੀ ਜਾਂ ਕਿਸੇ ਹੋਰ ਨੂੰ ਭੁੱਖਾ ਨਹੀਂ ਮੋੜਨਾ ਚਾਹੀਦਾ। ਮਹਿਮਾਨਾਂ ਨਾਲ ਸਤਿਕਾਰ ਨਾਲ ਪੇਸ਼ ਆਉਣਾ ਚਾਹੀਦਾ ਹੈ ਤੇ ਗਲਤੀ ਨਾਲ ਵੀ ਕਿਸੇ ਦਾ ਅਪਮਾਨ ਨਾ ਕਰੋ। ਸ਼ਰਾਧ ਪੱਖ ਦੇ ਦੌਰਾਨ ਸਾਬਣ, ਸ਼ੈਂਪੂ ਅਤੇ ਕਿਸੇ ਵੀ ਤਰ੍ਹਾਂ ਦੇ ਤੇਲ ਦੀ ਵਰਤੋਂ ਨਾ ਕਰੋ। ਸ਼ਰਾਧ ਕਰਨ ਲਈ ਲੋਹੇ ਦੇ ਭਾਂਡਿਆਂ ਦੀ ਵਰਤੋਂ ਨਾ ਕਰੋ, ਨਾ ਹੀ ਸਟੀਲ ਦੇ ਭਾਂਡਿਆਂ ਦੀ। ਇਸ ਸਮੇਂ ਦੇ ਦੌਰਾਨ ਤੁਸੀਂ ਪਿੱਤਲ ਦੇ ਭਾਂਡਿਆਂ ਵਿੱਚ ਖਾ ਸਕਦੇ ਹੋ ਅਤੇ ਤਾਂਬੇ ਦੇ ਭਾਂਡਿਆਂ ਵਿੱਚ ਪਾਣੀ ਪੀ ਸਕਦੇ ਹੋ। ਸ਼ਰਾਧ ਲਈ ਜੋ ਭੋਜਨ ਤੁਸੀਂ ਤਿਆਰ ਕਰ ਰਹੇ ਹੋ, ਉਹ ਨਾ ਤਾਂ ਪਹਿਲਾਂ ਖੁਦ ਚੱਖਿਆ ਜਾਣਾ ਚਾਹੀਦਾ ਹੈ ਅਤੇ ਨਾ ਹੀ ਖੁਦ ਖਾਣਾ ਚਾਹੀਦਾ ਹੈ। ਪਿੱਤਰਾਂ ਦਾ ਸ਼ਰਾਧ ਪੁੱਤਰ ਦੁਆਰਾ ਕੀਤਾ ਜਾਂਦਾ ਹੈ। ਜੇਕਰ ਪੁੱਤਰ ਨਹੀਂ ਹੈ ਤਾਂ ਪਤਨੀ ਨੂੰ ਸ਼ਰਾਧ ਕਰਨਾ ਚਾਹੀਦਾ ਹੈ। ਜੇਕਰ ਪਤਨੀ ਨਹੀਂ ਹੈ ਤਾਂ ਅਸਲੀ ਭਰਾ ਸ਼ਰਾਧ ਕਰ ਸਕਦਾ ਹੈ। ਜੇਕਰ ਇੱਕ ਤੋਂ ਵੱਧ ਪੁੱਤਰ ਹਨ ਤਾਂ ਵੱਡੇ ਪੁੱਤਰ ਨੂੰ ਸ਼ਰਾਧ ਕਰਨਾ ਚਾਹੀਦਾ ਹੈ ਤੇ ਸਾਰੇ ਪਰਿਵਾਰ ਨੂੰ ਮਿਲ ਕੇ ਇੱਕ ਜਗ੍ਹਾ ਇਕੱਠੇ ਹੀ ਸ਼ਰਾਧ ਕਰਨਾ ਚਾਹੀਦਾ ਹੈ। ਹੁਣ ਅਸੀਂ ਜਾਣਾਂਗੇ ਕਿ ਪਿੱਤਰ ਪੱਖ ਵਿੱਚ ਕੀ ਕਰਨਾ ਚਾਹੀਦਾ ਹੈ। ਪਿੱਤਰ ਪੱਖ ਦੇ ਦੌਰਾਨ ਹਰ ਰੋਜ਼ ਪਿੱਤਰ ਗਾਇਤਰੀ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ। ਤੁਹਾਨੂੰ ਪਿੱਤਰ ਦੋਸ਼ ਤੋਂ ਮੁਕਤੀ ਮਿਲੇਗੀ। ਹਰ ਸ਼ਰਾਧ ਵਾਲੇ ਦਿਨ ਗਾਵਾਂ, ਕੁੱਤਿਆਂ, ਕੀੜਿਆਂ ਅਤੇ ਕਿਸੇ ਵਿਅਕਤੀ ਨੂੰ ਵੀ ਭੋਜਨ ਜ਼ਰੂਰ ਖਵਾਉਣਾ ਚਾਹੀਦਾ ਹੈ। ਇਹ ਪੁੰਨ ਦਾ ਕੰਮ ਹੁੰਦਾ ਹੈ। ਪਿੱਤਰ ਪੱਖ ਦੇ ਦੌਰਾਨ ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਪੂਰਵਜਾਂ ਨੂੰ ਜਲ ਚੜ੍ਹਾਓ ਜਾਂ ਫਿਰ ਕਿਸੇ ਬ੍ਰਾਹਮਣ ਤੋਂ ਕਰਵਾਓ। ਇਸ ਨਾਲ ਉਹਨਾਂ ਦੀ ਆਤਮਾ ਜਲਦੀ ਸੰਤੁਸ਼ਟ ਹੁੰਦੀ ਹੈ ਅਤੇ ਤੁਹਾਨੂੰ ਆਸ਼ੀਰਵਾਦ ਵੀ ਮਿਲਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਪੂਰਵਜਾਂ ਨੂੰ ਤਰਪਣ ਚੜਾਉਂਦੇ ਹੋ ਤਾਂ ਬ੍ਰਹਮਚਾਰੀ ਦੇ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਤੁਸੀਂ ਜੋ ਵੀ ਭੋਜਨ ਰੱਖਦੇ ਹੋ, ਬਾਅਦ ਵਿੱਚ ਉਹ ਭੋਜਨ ਗਾਂ, ਕੁੱਤੇ ਆਦਿ ਨੂੰ ਖਿਲਾ ਸਕਦੇ ਹੋ। ਹਿੰਦੂ ਧਰਮ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਰਾਹੀਂ ਇਹ ਭੋਜਨ ਪੁਰਖਿਆਂ ਤੱਕ ਪਹੁੰਚਦਾ ਹੈ। ਹਰ ਸ਼ਰਾਧ ਵਾਲੇ ਦਿਨ ਆਪਣੀ ਸਮਰੱਥਾ ਦੇ ਅਨੁਸਾਰ ਬ੍ਰਾਹਮਣਾਂ ਜਾਂ ਗਰੀਬਾਂ ਨੂੰ ਭੋਜਨ ਜ਼ਰੂਰ ਖਵਾਓ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਪਿੱਤਰ ਪੱਖ ਵਿੱਚ ਪੁਰਵਜਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਸ਼੍ਰੀ ਮਦ ਭਗਵਤ ਮਹਾਪੁਰਾਣ ਅਤੇ ਸ਼੍ਰੀ ਮਦ ਭਗਵਦ ਗੀਤਾ ਦੇ ਮੁੱਲ ਦਾ ਪਾਠ ਕਰੋ। ਪੂਰਵਜਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਬ੍ਰਹਮ ਗਾਇਤਰੀ ਮੰਤਰ ਦਾ ਵੀ ਜਾਪ ਕਰ ਸਕਦੇ ਹੋ। ਅਨਾਜ, ਖਾਸ ਕਰਕੇ ਕਣਕ ਅਤੇ ਚੌਲਾਂ ਦਾ ਦਾਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਗਰੀਬਾਂ ਨੂੰ ਭੋਜਨ ਮਿਲਦਾ ਹੈ ਅਤੇ ਤੁਹਾਨੂੰ ਭਗਵਾਨ ਵਿਸ਼ਨੂੰ ਜੀ ਦਾ ਆਸ਼ੀਰਵਾਦ ਮਿਲਦਾ ਹੈ। ਅਨਾਜ ਦਾਨ ਕਰਨ ਨਾਲ ਤੁਹਾਨੂੰ ਖੁਸ਼ੀ, ਸ਼ਾਂਤੀ ਅਤੇ ਸਿਹਤ ਮਿਲਦੀ ਹੈ। ਕੱਪੜੇ ਨਵੇਂ ਅਤੇ ਸਾਫ਼ ਕੱਪੜੇ ਦਾਨ ਕਰਨੇ ਚਾਹੀਦੇ ਹਨ, ਖਾਸ ਕਰਕੇ ਗਰੀਬ ਬੱਚਿਆਂ ਅਤੇ ਔਰਤਾਂ ਨੂੰ। ਇਸ ਨਾਲ ਉਹਨਾਂ ਨੂੰ ਸਫਾਈ ਅਤੇ ਮਾਣ ਮਿਲਦਾ ਹੈ। ਕੱਪੜੇ ਦਾਨ ਕਰਨ ਨਾਲ ਤੁਹਾਨੂੰ ਸਮਾਜ ਵਿੱਚ ਵੀ ਸਤਿਕਾਰ ਮਿਲਦਾ ਹੈ। ਕੱਪੜੇ ਦਾਨ ਕਰਨ ਨਾਲ ਗਰੀਬਾਂ ਨੂੰ ਸਮਾਜਿਕ ਸਤਿਕਾਰ ਮਿਲਦਾ ਹੈ। ਫਲ ਅਤੇ ਸਬਜ਼ੀਆਂ ਦਾਨ ਕਰਨਾ। ਫਲ ਅਤੇ ਸਬਜ਼ੀਆਂ ਸਿਹਤ ਅਤੇ ਪੋਸ਼ਣ। ਗਰੀਬਾਂ ਨੂੰ ਤਾਜ਼ੇ ਫਲ ਅਤੇ ਸਬਜ਼ੀਆਂ ਦਾਨ ਕਰਨ ਨਾਲ ਉਹਨਾਂ ਨੂੰ ਸਿਹਤਮੰਦ ਜੀਵਨ ਮਿਲਦਾ ਹੈ। ਫਲ ਅਤੇ ਸਬਜ਼ੀਆਂ ਦਾ ਦਾਨ ਕਰਨ ਨਾਲ ਤੁਹਾਨੂੰ ਵੀ ਸਿਹਤ ਅਤੇ ਖੁਸ਼ੀ ਮਿਲਦੀ ਹੈ। ਕਿਤਾਬਾਂ। ਗਿਆਨ ਅਤੇ ਸਿੱਖਿਆ ਲਈ ਕਿਤਾਬਾਂ ਦਾ ਦਾਨ ਕਰਨਾ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ। ਗਰੀਬ ਬੱਚਿਆਂ ਨੂੰ ਕਿਤਾਬਾਂ ਦਾਨ ਦੇਣ ਨਾਲ ਉਹਨਾਂ ਨੂੰ ਸਿੱਖਿਆ ਮਿਲਦੀ ਹੈ। ਕਿਤਾਬਾਂ ਦਾਨ ਕਰਨ ਨਾਲ ਤੁਹਾਨੂੰ ਗਿਆਨ ਅਤੇ ਬੁੱਧੀ ਵੀ ਮਿਲਦੀ ਹੈ। ਕਿਤਾਬਾਂ ਦਾਨ ਕਰਨ ਨਾਲ ਗਰੀਬ ਬੱਚਿਆਂ ਨੂੰ ਸਿੱਖਿਆ ਦੀ ਦਿਸ਼ਾ ਵਿੱਚ ਅੱਗੇ ਵਧਣ ਵਿੱਚ ਵੀ ਮਦਦ ਮਿਲਦੀ ਹੈ। ਮੈਡੀਕਲ ਸਮੱਗਰੀ ਯਾਨੀ ਕਿ ਦਵਾਈਆਂ ਦਾ ਦਾਨ ਕਰਨਾ ਗਰੀਬਾਂ ਦੀ ਸਿਹਤ ਲਈ ਬਹੁਤ ਮਹੱਤਵਪੂਰਨ ਹੈ। ਹਸਪਤਾਲਾਂ ਅਤੇ ਸਿਹਤ ਕੇਂਦਰਾਂ ਨੂੰ ਮੈਡੀਕਲ ਸਮੱਗਰੀ ਦਾਨ ਕਰਨ ਨਾਲ ਗਰੀਬਾਂ ਨੂੰ ਸਿਹਤ ਸੇਵਾਵਾਂ ਮਿਲਦੀਆਂ ਹਨ। ਮੈਡੀਕਲ ਸਮੱਗਰੀ ਦਾਨ ਕਰਨ ਨਾਲ ਤੁਹਾਨੂੰ ਸਿਹਤ ਅਤੇ ਖੁਸ਼ੀ ਮਿਲਦੀ ਹੈ। ਪਾਣੀ ਦੇ ਘੜਾ ਦਾਨ ਕਰਨ ਨਾਲ ਗਰੀਬਾਂ ਨੂੰ ਪੀਣ ਵਾਲਾ ਪਾਣੀ ਮਿਲਦਾ ਹੈ। ਇਹ ਉਹਨਾਂ ਨੂੰ ਸਫਾਈ ਅਤੇ ਸਿਹਤ ਦਿੰਦਾ ਹੈ। ਪਾਣੀ ਦੇ ਘੜੇ ਦਾ ਦਾਨ ਕਰਨ ਨਾਲ ਤੁਹਾਨੂੰ ਵੀ ਸਫਾਈ ਅਤੇ ਖੁਸ਼ੀ ਮਿਲਦੀ ਹੈ। ਦੀਵੇ ਅਤੇ ਤੇਲ ਦਾ ਦਾਨ ਕਰਨ ਨਾਲ ਗਰੀਬਾਂ ਨੂੰ ਰੋਸ਼ਨੀ ਮਿਲਦੀ ਹੈ। ਇਹ ਉਹਨਾਂ ਨੂੰ ਘਰ ਵਿੱਚ ਰੋਸ਼ਨੀ ਦਿੰਦਾ ਹੈ। ਦੀਵੇ ਅਤੇ ਤੇਲ ਦਾ ਦਾਨ ਕਰਨ ਨਾਲ ਤੁਹਾਨੂੰ ਵੀ ਰੋਸ਼ਨੀ ਅਤੇ ਖੁਸ਼ੀ ਮਿਲਦੀ ਹੈ। ਵਿੱਦਿਅਕ ਸਮੱਗਰੀ, ਪੈਨਸਿਲ, ਕਿਤਾਬਾਂ, ਬੈਗ ਵਰਗੀਆਂ ਵਿੱਦਿਅਕ ਸਮੱਗਰੀ ਦਾ ਦਾਨ ਕਰਨ ਨਾਲ ਗਰੀਬ ਬੱਚਿਆਂ ਨੂੰ ਸਿੱਖਿਆ ਪ੍ਰਾਪਤ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ।
ਵਿੱਦਿਅਕ ਸਮੱਗਰੀ ਦਾਨ ਕਰਨ ਨਾਲ ਤੁਹਾਨੂੰ ਸਿਹਤ ਤੇ ਖੁਸ਼ੀ ਮਿਲਦੀ ਹੈ, ਤੁਹਾਨੂੰ ਗਿਆਨ ਅਤੇ ਬੁੱਧੀ ਵੀ ਮਿਲਦੀ ਹੈ। ਵਿੱਦਿਅਕ ਸਮੱਗਰੀ ਦਾ ਦਾਨ ਕਰਨ ਨਾਲ ਗਰੀਬ ਬੱਚਿਆਂ ਨੂੰ ਵੀ ਸਿੱਖਿਆ ਦੀ ਦਿਸ਼ਾ ਵਿੱਚ ਅੱਗੇ ਵਧਣ ਵਿੱਚ ਮਦਦ ਮਿਲਦੀ ਹੈ। ਇਸ ਲਈ ਇਹਨਾਂ ਚੀਜ਼ਾਂ ਦਾ ਦਾਨ ਕਰਨਾ ਬਹੁਤ ਜ਼ਰੂਰੀ ਹੈ। ਭੋਜਨ ਦਾਨ ਕਰਨ ਨਾਲ ਗਰੀਬਾਂ ਨੂੰ ਭੋਜਨ ਮਿਲਦਾ ਹੈ, ਇਹ ਉਹਨਾਂ ਨੂੰ ਸਿਹਤਮੰਦ ਜੀਵਨ ਪ੍ਰਦਾਨ ਕਰਦਾ ਹੈ। ਪਿੱਤਰ ਪੱਖ ਵਿੱਚ ਕੁਝ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਹੈ। ਧਾਰਮਿਕ ਕੰਮ, ਇੱਕ ਨਵੇਂ ਦੇਵਤੇ ਦੀ ਪੂਜਾ ਨਾ ਕਰੋ। ਪਿੱਤਰ ਪੱਖ ਵਿੱਚ ਕਿਸੇ ਵੀ ਨਵੇਂ ਦੇਵਤਿਆਂ ਦੀ ਪੂਜਾ ਕਰਨਾ ਅਸ਼ੁਭ ਹੁੰਦਾ ਹੈ। ਨਵੇਂ ਤਿਉਹਾਰ ਨਾ ਮਨਾਓ। ਪਿੱਤਰ ਪੱਖ ਵਿੱਚ ਨਵੇਂ ਤਿਉਹਾਰ ਨਾ ਮਨਾਓ ਤੇ ਨਵੇਂ ਮੰਤਰ ਦਾ ਜਾਪ ਵੀ ਨਾ ਕਰੋ ਤੇ ਪਿੱਤਰ ਪੱਖ ਵਿੱਚ ਨਵੇਂ ਕਾਰੋਬਾਰ ਸ਼ੁਰੂ ਨਾ ਕਰੋ। ਪਿੱਤਰ ਪੱਖ ਵਿੱਚ ਨਵੇਂ ਘਰ ਵਿੱਚ ਨਾ ਜਾਓ ਤੇ ਨਵੇਂ ਕੱਪੜੇ ਵੀ ਨਾ ਖਰੀਦੋ, ਨਵੇਂ ਗਹਿਣੇ ਨਾ ਖਰੀਦੋ ਤੇ ਨਵਾਂ ਵਾਹਨ ਵੀ ਨਾ ਖਰੀਦੋ, ਕਿਉਂਕਿ ਇਹ ਪੁਰਖਿਆਂ ਦੀਆਂ ਆਤਮਾ ਨੂੰ ਨਾਰਾਜ਼ ਕਰ ਸਕਦਾ ਹੈ ਤੇ ਤੁਹਾਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਪਿੱਤਰ ਪੱਖ ਦੇ ਦੌਰਾਨ ਨਸ਼ੀਲੇ ਪਦਾਰਥਾਂ ਦਾ ਸੇਵਨ ਨਾ ਕਰੋ। ਪਿੱਤਰ ਪੱਖ ਦੇ ਦੌਰਾਨ ਝੂਠ ਨਾ ਬੋਲੋ, ਕਿਉਂਕਿ ਇਹ ਪੂਰਵਜਾਂ ਦੀਆਂ ਆਤਮਾਵਾਂ ਨੂੰ ਨਾਰਾਜ਼ ਕਰ ਸਕਦਾ ਹੈ। ਪਿੱਤਰ ਪੱਖ ਦੇ ਦੌਰਾਨ ਚੋਰੀ ਨਾ ਕਰੋ, ਕਿਉਂਕਿ ਇਹ ਪੂਰਵਜਾਂ ਦੀ ਆਤਮਾ ਨੂੰ ਨਾਰਾਜ਼ ਕਰ ਸਕਦਾ ਹੈ। ਇਹਨਾਂ ਕੰਮਾਂ ਤੋਂ ਬਚਣ ਨਾਲ ਪੂਰਵਜਾਂ ਦੀਆਂ ਆਤਮਾ ਖੁਸ਼ ਹੁੰਦੀਆਂ ਹਨ ਅਤੇ ਤੁਹਾਨੂੰ ਉਹਨਾਂ ਦਾ ਆਸ਼ੀਰਵਾਦ ਵੀ ਮਿਲਦਾ ਹੈ ਤੇ ਤੁਸੀਂ ਆਪਣੇ ਜੀਵਨ ਵਿੱਚ ਵੀ ਤਰੱਕੀ ਕਰਦੇ ਹੋ। ਇਹ ਵੀ ਮੰਨਿਆ ਜਾਂਦਾ ਹੈ ਕਿ ਪਿੱਤਰ ਪੱਖ ਦੇ ਦੌਰਾਨ ਸਰ੍ਹੋਂ ਦਾ ਤੇਲ, ਝਾੜੂ ਅਤੇ ਨਮਕ ਖਰੀਦਣ ਨਾਲ ਵਿਅਕਤੀ ਨੂੰ ਤ੍ਰਿਦੋਸ਼ ਹੋ ਸਕਦਾ ਹੈ, ਜਿਸ ਕਾਰਨ ਵਿਅਕਤੀ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਪਿੱਤਰ ਪੱਖ ਦੇ ਦੌਰਾਨ ਮਾਂਸ ਅਤੇ ਸ਼ਰਾਬ ਤੋਂ ਹਮੇਸ਼ਾ ਹੀ ਦੂਰ ਰਹਿਣਾ ਯਕੀਨੀ ਬਣਾਓ। ਇਸ ਸਮੇਂ ਦੇ ਦੌਰਾਨ ਲਸਣ ਅਤੇ ਪਿਆਜ਼ ਤੋਂ ਬਿਨਾਂ ਸਿਰਫ ਸਾਤਵਿਕ ਭੋਜਨ ਹੀ ਖਾਓ। ਇਸ ਦੇ ਨਾਲ ਹੀ ਇਹ ਕੋਸ਼ਿਸ਼ ਕਰੋ ਕਿ ਆਪਣੇ ਆਲੇ ਦੁਆਲੇ ਦੇ ਵਾਤਾਵਰਨ ਨੂੰ ਹਮੇਸ਼ਾ ਹੀ ਸਾਤਵਿਕ ਰੱਖੋ। ਸ਼ਰਾਧਾਂ ਵਿੱਚ ਸ਼ਾਂਤੀ ਲਈ ਰੋਜ਼ਾਨਾ ਦੁਪਹਿਰ ਵੇਲੇ ਪਿੱਪਲ ਦੇ ਦਰਖਤ ਦੀ ਪੂਜਾ ਕਰੋ। ਪੁਰਖਾਂ ਨੂੰ ਖੁਸ਼ ਕਰਨ ਲਈ ਪਿੱਪਲ ਦੇ ਦਰਖਤ ਨੂੰ ਗੰਗਾ ਜਲ ਵਿੱਚ ਕਾਲੇ ਤਿਲ, ਦੁੱਧ, ਚੌਲ ਅਤੇ ਫਲ ਚੜਾਓ। ਇਹ ਉਪਾਅ ਪਿੱਤਰ ਦੋਸ਼ ਸ਼ਾਂਤੀ ਲਈ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਪਿੱਤਰ ਦੋਸ਼ ਤੋਂ ਛੁਟਕਾਰਾ ਪਾਉਣ ਲਈ ਪਿੱਤਰ ਪੱਖ ਵਿੱਚ ਰੋਜ਼ਾਨਾ ਭਗਵਾਨ ਸ਼ਿਵ ਦੀ ਪੂਜਾ ਕਰੋ। ਪਿੱਤਰ ਦੋਸ਼ ਦੇ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਪੰਚਮੁਖੀ, ਸੱਤਮੁਖੀ, ਅੱਠਮੁਖੀ ਜਾਂ ਬਾਰਾਂਮੁਖੀ ਰੁਦਰਾਕਸ਼ ਇਕੱਠੇ ਪਹਿਨੋ। ਜੇਕਰ ਇਹ ਉਪਲਬਧ ਨਹੀਂ ਹੈ ਤਾਂ ਤੁਸੀਂ ਨਵਗ੍ਰਹਿ ਰੁਦਰਾਕਸ਼ ਮਾਲਾ ਵੀ ਪਹਿਨ ਸਕਦੇ ਹੋ। ਪਿੱਤਰ ਦੋਸ਼ ਦੂਰ ਕਰਨ ਲਈ ਪਿੱਤਰ ਪੱਖ ਅਤੇ ਅਮਾਵਸਿਆ ਤੇ ਪੁਰਖਿਆਂ ਨੂੰ ਭੋਜਨ ਚੜਾਓ ਅਤੇ ਪਿੱਤਰ ਸਤੋਤਰ ਦਾ ਪਾਠ ਜ਼ਰੂਰ ਕਰੋ। ਜੇਕਰ ਤੁਸੀਂ ਵਿੱਤੀ ਸਮੱਸਿਆ ਤੋਂ ਪਰੇਸ਼ਾਨ ਹੋ ਰਹੇ ਹੋ ਤਾਂ ਇਸ ਸਰਵ ਪਿੱਤਰ ਅਮਾਵਸਿਆ ਤੇ ਪੁਰਖਿਆਂ ਨੂੰ ਖੀਰ ਚੜਾਓ। ਉਹਨਾਂ ਨੂੰ ਦੁੱਧ ਅਤੇ ਚੌਲਾਂ ਤੋਂ ਬਣੀ ਖੀਰ ਅਤੇ ਪੂਰੀ ਚੜਾਓ। ਜੇਕਰ ਭੋਜਨ ਚਾਂਦੀ ਦੇ ਭਾਂਡੇ ਵਿੱਚ ਪਰੋਸਿਆ ਜਾਂਦਾ ਹੈ ਤਾਂ ਇਹ ਬਹੁਤ ਜ਼ਿਆਦਾ ਸ਼ੁਭ ਹੁੰਦਾ ਹੈ। ਪੁਰਖਾਂ ਨੂੰ ਖੀਰ ਪੂੜੀ ਚੜਾਉਣ ਤੋਂ ਬਾਅਦ ਇੱਕ ਕੁੜੀ ਅਤੇ ਸੱਤ ਮੁੰਡਿਆਂ ਨੂੰ ਖੀਰ ਪੂੜੀ ਖੁਆਓ। ਅਜਿਹਾ ਕਰਨ ਨਾਲ ਪੁਰਖੇ ਖੁਸ਼ ਹੁੰਦੇ ਹਨ ਅਤੇ ਘਰ ਵਿੱਚ ਦੌਲਤ ਅਤੇ ਅਨਾਜ ਆਉਂਦਾ ਹੈ। ਇਸ ਨਾਲ ਪਰਿਵਾਰ ਦੇ ਮੈਂਬਰਾਂ ਦੀ ਆਮਦਨ ਦਾ ਸਰੋਤ ਵੀ ਵੱਧਦਾ ਹੈ। ਜੇਕਰ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਰਿਸ਼ਤਾ ਬਾਰ-ਬਾਰ ਟੁੱਟ ਰਿਹਾ ਹੈ, ਤਾਂ ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਪਿੱਤਰ ਪੱਖ ਵਿੱਚ ਨਾਰੀਅਲ ਦਾ ਟੋਟਕਾ ਅਪਣਾਓ। ਇਸ ਦੇ ਤਹਿਤ ਕੀੜੀ ਦੇ ਛੇਦ ਦੇ ਨੇੜੇ ਜ਼ਮੀਨ ਵਿੱਚ ਤਿੰਨ ਨਾਰੀਅਲ ਦੇ ਛਿਲਕੇ ਦੱਬ ਦਿਓ। ਇਸ ਨਾਲ ਤੁਹਾਡੀ ਸਮੱਸਿਆ ਦੂਰ ਹੋ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਕੰਮ ਪੂਰਾ ਨਹੀਂ ਹੋ ਰਿਹਾ ਜਾਂ ਕੋਈ ਵੀ ਇੱਛਾ ਪੂਰੀ ਨਹੀਂ ਹੋ ਰਹੀ, ਤਾਂ ਤੁਸੀਂ ਪਿੱਤਰ ਪੱਖ ਤੇ ਇਸ ਲਈ ਉਪਾਅ ਨੂੰ ਕਰ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।